BJP ਨੇ ਲੋਕ ਸਭਾ ਚੋਣਾਂ 2024 ਲਈ 9 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਇੱਕ ਚੰਡੀਗੜ੍ਹ ਤੋਂ 7 ਉਮੀਦਵਾਰ ਉੱਤਰ ਪ੍ਰਦੇਸ਼ ਤੋਂ ਅਤੇ ਇੱਕ ਉਮੀਦਵਾਰ ਬੰਗਾਲ ਤੋਂ ਐਲਾਨਿਆ ਗਿਆ। ਜੀਹਾਂ 9 ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ ਗਈ ਹੈ। ਭਾਜਪਾ ਨੇ ਚੰਡੀਗੜ੍ਹ ਤੋਂ ਆਪਣੇ ਉਮੀਦਵਾਰ ਦਾ ਨਾ ਐਲਾਨ ਕਰ ਦਿੱਤਾ ਹੈ। ਪਾਰਟੀ ਨੇ ਸਪਕਾ ਚੰਡੀਗੜ੍ਹ ਪ੍ਰਧਾਨ ਸੰਜੇ ਟੰਡਨ ਨੂੰ ਇਸ ਤੋਂ ਉਮੀਦਵਾਰ ਐਲਾਨਿਆ ਜੋ ਕਿ ਚੋਣ ਮੈਦਾਨ ਦੇ ਵਿੱਚ ਉਤਰਣਗੇ। ਦੱਸਣਯੋਗ ਹੈ ਕਿ ਚੰਡੀਗੜ੍ਹ ਤੋਂ ਬਾਲੀਵੁੱਡ ਅਦਾਕਾਰ ਕੰਗਣਾ ਰਣੋਧਾ ਦਾ ਨਾਂ ਵੀ ਸਾਹਮਣੇ ਆਇਆ ਸੀ ਪਰ ਪਾਰਟੀ ਨੇ ਹੁਣ ਸੰਜੇ ਟੰਡਨ ਦਾ ਕਾ ਫਾਈਨਲ ਕਰ ਲਿਆ ਸੰਜੇ ਟੰਡਨ ਚੰਡੀਗੜ੍ਹ ਭਾਜਪਾ ਨਾਲ ਬੜੇ ਲੰਮੇ ਸਮੇਂ ਤੋਂ ਜੁੜੇ ਹੋਏ ਹਨ ਉਹੋ ਭਾਜਪਾ ਆਗੂ ਬਲਰਾਮ ਜੀ ਦਾਸ ਟੰਡਨ ਦੇ بیٹے ਹਨ ਬਲਰਾਮ ਜੀ ਦਾਸ ਸਟੈਂਡਰਡ ਪੰਜਾਬ ਵਿੱਚ ਕੈਬਨਿਟ ਮੰਤਰੀ ਰਹਿ ਚੁੱਕੇ ਨੇ ਅਤੇ ਮਦ ਪ੍ਰਦੇਸ਼ ਅਤੇ ਬਿਹਾਰ ਦੇ ਗਵਰਨਰ ਵੀ ਰਹਿ ਚੁੱਕੇ ਨੇ ਭਾਜਪਾ ਨੇ ਕਿਰਨ ਖੇਤ ਦੀ ਟਿਕਟ ਕੱਟ ਕੇ ਸੰਜੇ ਟੰਡਨ ਨੂੰ ਉਮੀਦਵਾਰ ਐਲਾਨਿਆ ਦਾਦੇ ਕਿ ਕਿਰਨ ਖੇਤ ਚੰਡੀਗੜ੍ਹ ਤੋਂ ਮੌਜੂਦਾ ਸੰਸਦ ਮੈਂਬਰ ਹਨ ਤਾਂ ਇਸ ਤੋਂ ਇਲਾਵਾ ਉੱਤਰ ਪ੍ਰਦੇਸ਼ ਤੋਂ ਜਿਹੜੇ 7 ਉਮੀਦਵਾਰਾਂ ਦਾ ਨਾਂ ਐਲਾਨਿਆ ਗਿਆ ਹੈ ਤਦ ਅੱਜ ਕੀ ਮੈਂ ਪੁਰੀ ਤੋਂ ਸ਼੍ਰੀ ਜੈਵੀਰ ਸਿੰਘ ਠਾਕੁਰ ਕੋਸ਼ੰਬਰੀ ਤੋਂ ਸ਼੍ਰੀ ਵਿਨੋਦ ਸੋਨਕਰ ਫੂਲਪੁਰ ਤੋਂ ਸ਼੍ਰੀ ਪ੍ਰਵੀਨ ਪਟੇਲ ਇਲਾਹਾਬਾਦ ਤੋਂ ਸ਼੍ਰੀ ਨੀਰਜ त्रिपाठी ਅਤੇ ਬਲੀਆ ਤੋਂ ਸ਼੍ਰੀ ਨੀਰਜ ਸ਼ੇਖਰ ਮਛਲੀ ਸ਼ਹਿਰ ਸ਼੍ਰੀ ਬੀਪੀ ਸਰੋਥ ਗਾਜੀਪੁਰ ਤੋਂ ਸ਼੍ਰੀ 파ਰਤਨਾਥ ਰਾਏ ਦਾ ਨਵਾਂ ਐਲਾਨਿਆ ਗਿਆ ਤਾਂ ਇਸ ਤੋਂ ਇਲਾਵਾ ਪੱਛਮੀ ਬੰਗਾਲ ਤੋਂ ਆਸਨਸੋਲ ਤੋਂ ਸ਼੍ਰੀ ਐਸਐਸ ਹਲੋ ਵਾਲੀਆ ਦਾ ਨਾਂ ਐਲਾਨਿਆ ਗਿਆ ਦੱਸ ਦੇ ਕਿ ਪੱਛਮੀ ਬੰਗਾਲ ਤੋਂ ਇੱਕ ਉਮੀਦਵਾਰ ਦਾ ਨਾਂ ਐਲਾਨਿਆ ਗਿਆ ਉੱਤਰ ਪ੍ਰਦੇਸ਼ ਤੋਂ ਸੱਤ ਉਮੀਦਵਾਰਾਂ ਦੇ ਨਾਂ ਦਾ ਐਲਾਨ ਹੋਇਆ ਚੰਡੀਗੜ੍ਹ ਤੋਂ ਇੱਕ ਉਮੀਦਵਾਰ ਸੰਜੇ ਟੰਡਨ ਦੇ ਨਾਂ ਦਾ ਐਲਾਨ ਹੋਇਆ ਜੀਹਾਂ ਦੱਸ ਦੇ ਕਿ ਸੰਜੇ ਟੰਡਨ ਹੁਣ ਚੋਣ ਮੈਦਾਨ ਦੇ ਵਿੱਚ ਉਤਰਨਗੇ ਲੋਕਤਵਾਦੀਆਂ ਭਾਜੀਪੀ ਦੇ ਵੱਲੋਂ ਚੋਣਾ ਲੜਨਗੇ